ਪਾਰਕ ਘੱਟ, ਸਵਿਮਿੰਗ ਪੂਲ ਤੁਸੀਂ ਕਹਿ ਸਕਦੇ ਹੋ ਕਿ ਇਹ ਜ਼ਿਆਦਾ ਲੱਗ ਰਿਹਾ। ਤੁਸੀਂ ਦੇਖੋ ਕਿ ਦੂਰ ਦੂਰ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗੇਗਾ ਕਿ ਕਿਹੜਾ ਰਸਤਾ ਕਿੱਧਰ ਨੂੰ ਜਾ ਰਿਹਾ, ਕਿਹੜਾ ਰਸਤਾ, ਕਿਉਂਕਿ ਇਸ ਟਾਈਮ ਸਾਰਾ ਦਾ ਸਾਰਾ ਜਿਹੜਾ ਹੈ ਪਾਰਕ ਹੈ, ਇਹ ਇੱਕ ਤਰ੍ਹਾਂ ਦਾ ਵੱਡਾ ਸਵਿਮਿੰਗ ਪੂਲ ਬਣ ਕੇ ਤਿਆਰ ਹੋ ਚੁੱਕਾ ਹੈ।
ਇਹ ਮੇਨ ਪਾਰਕ ਆ ਜੀ, ਫੁਹਾਰੇ ਵਾਲਾ ਪਾਰਕ ਇਹਨੂੰ ਕਿਹਾ ਜਾਂਦਾ ਵਾ। ਇਹਨੂੰ 5-6 ਮਹੱਲੇ ਲੱਗਦੇ ਆ, ਗੁਰੂ ਅਰਜਨ ਦੇਵ ਨਗਰ ਹੋ ਗਿਆ, ਆਦਰਸ਼ ਨਗਰ ਹੋ ਗਿਆ, ਆਹ ਨਾਲ ਹੀ ਹੋ ਗਏ, ਕਿੰਨੇ ਮਹੱਲੇ ਲੱਗਦੇ ਆ। ਉਹਨਾਂ ਲਈ ਸਭ ਤੋਂ ਵੱਡੀ ਪਾਰਕ ਇਹ ਆ। ਇਹਦੇ ਵਿੱਚ ਯੋਗਾ ਕਲਾਸ ਵੀ ਲੱਗਦੀ ਆ, ਹੋਰ ਵੀ ਐਕਟੀਵਿਟੀ ਹੁੰਦੀ ਆ। ਸਵੇਰੇ ਲੇਡੀਜ਼ ਜੈਂਟ ਸਾਰੇ ਆਉਂਦੇ ਆ। ਪਰ ਜਿਹੜੇ ਹਾਲਾਤ ਨਾਲ ਹੁਣ ਪਾਣੀ ਖੜ ਗਿਆ, ਇਹ 4 ਦਿਨ ਇਹਨੇ ਸੁੱਕਣਾ ਨਹੀਂ। ਪਾਣੀ ਪੂਰਾ ਲੋਕਾਂ ਦੇ ਅੰਦਰ ਤੱਕ ਚਲ ਜਾਂਦਾ, ਉਹਨਾਂ ਦੇ ਵਿਚਾਰਿਆਂ ਦੇ ਬੈੱਡ ਬੁੱਡ ਇਹ ਉਹ ਸਾਰੇ ਭਰ ਜਾਂਦੇ। ਉਹਨਾਂ ਨੇ ਦੇਖੋ ਨਾਕੇ ਵੀ ਲਾਏ ਹੋਏ ਆ ਪਾਣੀ ਰੋਕਣ ਵਾਸਤੇ। ਉਹ ਦੇਖੋ ਪਿੱਛੇ ਦੇਖਿਆ ਜਾਵੇ ਤਾਂ ਉਹਨਾਂ ਨੇ ਨਾਕੇ ਵੀ ਲਾਏ ਹੋਏ ਸਾਰਿਆਂ ਨੇ ਆਪਣੇ।
ਸੀਵਰੇਜ ਮਤਲਬ ਕਿ ਨਾਲੀਆਂ ਪੁਆਇੰਟ ਬਣਾਏ ਜਾਣ ਤੇ ਬਰਸਾਤ ਦੇ ਆਉਣ ਵਿੱਚ ਮਤਲਬ ਕਿ ਜਿਹੜਾ ਪਾਣੀ ਖੜ੍ਹ ਜਾਂਦਾ, ਸਾਰੇ ਘਰਾਂ ਵਿੱਚ ਆ ਜਾਂਦਾ, ਬੱਚਿਆਂ ਨੂੰ ਬਹੁਤ ਔਖਾ ਹੁੰਦਾ, ਮੱਖੀ ਮੱਛਰ ਕਰਕੇ ਹੋ ਜਾਂਦਾ, ਜਿਸ ਕਰਕੇ ਪਾਣੀ ਦੀ ਸਮੈਲ ਬੜੀ, ਗੰਦਗੀ ਬੜੀ ਹੁੰਦੀ ਹੈ ਤੇ ਇਹਦੇ ਕਰਕੇ ਥੋੜ੍ਹਾ ਜਿਹਾ ਮਤਲਬ ਕਿ ਸੁਧਾਰ ਕੀਤਾ ਹੈ।
ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਪ੍ਰਕਾਰ ਦੇ ਨਾਲ ਅੱਜ ਮਾਨਸੂਨ ਨੇ ਆਪਣਾ ਰੰਗ ਦਿਖਾਇਆ ਹੈ, ਵੈਸੇ ਤਾਂ ਜਨਤਾ ਬਹੁਤ ਜ਼ਿਆਦਾ ਖੁਸ਼ ਹੈਗੀ ਹੈ, ਲਗਾਤਾਰ ਬਰਸਾਤ ਦੇ ਨਾਲ ਹਰ ਪਾਸੇ ਗਰਮੀ ਦੀ ਰਾਹਤ ਮਿਲੀ ਹੈ, ਲੇਕਿਨ ਰਾਹਤ ਦੇ ਨਾਲ ਨਾਲ ਜਿਹੜੀ ਸਮੱਸਿਆਵਾਂ ਅੱਜ Ludhiana ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਲਗਾਤਾਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਬੈਕ ਟੂ ਬੈਕ ਹਰ ਏਰੀਏ ਦੀ ਖਬਰ, ਉਸ ਸਾਹਮਣੇ ਤੁਹਾਨੂੰ ਇਸ ਵੇਲੇ ਲੈ ਕੇ ਹੈਗੇ ਆ ਇੱਕ ਸਮਰਾਲਾ ਚੌਂਕ ਦੇ ਇੱਕ ਉਸ ਪਾਰਕ ਦੇ ਵਿੱਚ, ਜਿੱਥੇ ਕਿ ਪਾਰਕ ਘੱਟ, ਸਵਿਮਿੰਗ ਪੂਲ ਤੁਸੀਂ ਕਹਿ ਸਕਦੇ ਹੋ ਕਿ ਇਹ ਜ਼ਿਆਦਾ ਲੱਗ ਰਿਹਾ। ਤੁਸੀਂ ਦੇਖੋ ਕਿ ਦੂਰ ਦੂਰ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗੇਗਾ ਕਿ ਕਿਹੜਾ ਰਸਤਾ ਕਿੱਧਰ ਨੂੰ ਜਾ ਰਿਹਾ, ਕਿਹੜਾ ਰਸਤਾ, ਕਿਉਂਕਿ ਇਸ ਟਾਈਮ ਸਾਰਾ ਦਾ ਸਾਰਾ ਜਿਹੜਾ ਹੈ ਪਾਰਕ ਹੈ, ਇਹ ਇੱਕ ਤਰ੍ਹਾਂ ਦਾ ਵੱਡਾ ਸਵਿਮਿੰਗ ਪੂਲ ਬਣ ਕੇ ਤਿਆਰ ਹੋ ਚੁੱਕਾ ਹੈ। ਇੱਥੇ ਵੈਸੇ ਆਮ ਤੌਰ ਤੇ ਸ਼ਾਮ ਦੇ ਟਾਈਮ ਤੱਕ ਕਹਿ ਸਕਦੇ ਹੋ ਕਿ ਬੱਚੇ ਆ ਕੇ ਖੇਡਦੇ ਆ। ਅੰਦਰ ਆਉਣ ਦਾ ਜਿਹੜਾ ਵਾ ਇੱਥੇ ਕਹਿ ਲਓ ਕਿ ਸਮਾਂ ਜਿਹੜਾ ਵਾ ਸ਼ਾਮ ਦੇ ਵੇਲੇ ਅਗਰ ਗੱਲ ਕਰੀਏ ਤਾਂ ਬੱਚੇ, ਉਹਨਾਂ ਦੇ ਪੇਰੈਂਟਸ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਜਿਹੜੇ ਝੂਲੇ ਲੱਗੇ ਆ, ਸਪੈਸ਼ਲੀ ਬੱਚਿਆਂ ਦੇ ਵਾਸਤੇ ਲਗਾਏ ਗਏ ਆ। ਇਹ ਫਾਊਂਟੇਨ ਲੱਗਾ, ਦੇਖੋ ਕਿਸ ਪ੍ਰਕਾਰ ਦੇ ਝੂਲੇ ਹੈਗੇ ਨੇ। ਜਿਹੜੀ ਕੁਰਸੀਆਂ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਡੁੱਬ ਚੁੱਕੀਆਂ ਨੇ। ਇਸ ਨਾਲ ਤੁਸੀਂ ਇੱਕ ਆਕਲਨ ਕਰ ਸਕਦੇ ਹੋ ਕਿ ਕਿੰਨਾ ਪਾਣੀ ਜਿਹੜਾ ਵਾ ਇਸ ਪਾਰਕ ਦੇ ਨਾਲ ਜਿਹੜਾ ਜਿਸ ਪ੍ਰਕਾਰ ਨਾਲ ਉਹ ਬੈਠਣ ਵਾਲੀ ਕੁਰਸੀ ਤੱਕ ਜਿਹੜੀ ਹੈ, ਉੱਥੇ ਤੱਕ ਪਾਣੀ ਜਿਹੜਾ ਪਹੁੰਚ ਚੁੱਕਿਆ ਹੈਗਾ ਵਾ। ਸੋ ਇੱਕ ਵੱਡੀ ਗੱਲ ਆ, ਤੁਸੀਂ ਦੇਖ ਸਕਦੇ ਹੋ ਕਿ ਜਿਸ ਵੇਲੇ ਇੰਨਾ ਪਾਣੀ ਜਦੋਂ ਇੱਥੇ ਇਕੱਠਾ ਹੋ ਗਿਆ ਤੇ ਇਹ ਇੱਕ ਵਾਰੀ ਦੀ ਸਮੱਸਿਆ ਨਹੀਂ, ਬਲਕਿ ਇਸ ਏਰੀਏ ਦੀ ਹਰ ਬਾਰਿਸ਼ ਤੋਂ ਬਾਅਦ ਇਹ ਪਾਣੀ ਇਸ ਤਰ੍ਹਾਂ ਹੀ ਇਕੱਠਾ ਹੋ ਜਾਂਦਾ ਹੈ। ਔਰ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਅਗਰ ਪਾਣੀ ਇਹ ਇੱਥੇ ਪਾਰਕ ਦੇ ਵਿੱਚ ਇੰਨਾ ਇਕੱਠਾ ਹੋ ਗਿਆ ਤੇ ਲੋਕਾਂ ਦੇ ਘਰ ਦੇ ਵਿੱਚ ਜਾਣਾ ਕਿੱਦਾਂ ਬਚ ਸਕਦਾ ਵੈ। ਤੇ ਤੁਹਾਨੂੰ ਮੈਂ ਬੈਕ ਸਾਈਡ ਦਾ ਦਿਖਾਵਾਂਗਾ ਕਿ ਉਸ ਬੈਕ ਸਾਈਡ ਤੇ ਤੁਸੀਂ ਅਗਰ ਦੇਖੋ ਤੇ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਬਾਹਰ ਦਾ ਰਸਤਾ ਵੀ ਦਿਖਾਣ, ਕਿਉਂਕਿ ਸੜਕ ਤੇ ਜਿਹੜਾ ਬਾਹਰਲਾ ਰਸਤਾ ਹੈਗਾ, ਉਹ ਸਾਰਾ ਪਾਣੀ ਜਿਹੜਾ ਉਹ ਇਸ ਪਾਰਕ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਜਿਸ ਤਰ੍ਹਾਂ ਹੀ ਬਰਸਾਤ ਸ਼ੁਰੂ ਹੁੰਦੀ ਹੈ। ਔਰ ਜਦੋਂ ਕੁਝ ਘੰਟਿਆਂ ਦੀ ਬਰਸਾਤ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਸਵੇਰ ਤੋਂ ਕੁਝ ਘੰਟਿਆਂ ਦੀ ਬਰਸਾਤ ਜਿਹੜੀ ਹੋਈ ਹੈ, ਉਹ Ludhiana ਸ਼ਹਿਰ ਦੇ ਵਿੱਚ ਹੋਣ ਤੋਂ ਬਾਅਦ ਸੜਕ ਦਾ ਜਿਹੜਾ ਪਾਣੀ ਹੈ, ਉਹ ਸਾਰਾ ਇੰਨਾ ਪਾਰਕ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ ਔਰ ਕੋਈ ਇੱਥੇ ਹਲੇ ਸੀਵਰੇਜ ਇਸ ਏਰੀਆ ਦੇ ਵਿੱਚ ਨਹੀਂ ਪਏ ਹੋਏ ਕਿ ਜਿਸ ਕਰਕੇ ਸੀਵਰੇਜ ਦੇ ਥਰੂ ਜਿਹੜਾ ਵਾ ਪਾਣੀ ਜਿਹੜਾ ਵਾ ਇੱਥੋਂ ਨਿਕਲ ਸਕੇ, ਉਸ ਦੀ ਨਿਕਾਸੀ ਹੋ ਸਕੇ। ਪਰ ਇਹ ਪਾਰਕ ਮੇਨ ਗਿਣਿਆ ਜਾਂਦਾ ਜਿੱਥੇ ਐਕਟੀਵਿਟੀਜ਼ ਬਹੁਤ ਜ਼ਿਆਦਾ ਹੁੰਦੀਆਂ।
ਇਹ ਮੇਨ ਪਾਰਕ ਆ ਜੀ, ਫੁਹਾਰੇ ਵਾਲਾ ਪਾਰਕ ਇਹਨੂੰ ਕਿਹਾ ਜਾਂਦਾ ਵਾ। ਇਹਨੂੰ 5-6 ਮਹੱਲੇ ਲੱਗਦੇ ਆ, ਗੁਰੂ ਅਰਜਨ ਦੇਵ ਨਗਰ ਹੋ ਗਿਆ, ਆਦਰਸ਼ ਨਗਰ ਹੋ ਗਿਆ, ਆਹ ਨਾਲ ਹੀ ਹੋ ਗਏ, ਕਿੰਨੇ ਮਹੱਲੇ ਲੱਗਦੇ ਆ। ਉਹਨਾਂ ਲਈ ਸਭ ਤੋਂ ਵੱਡੀ ਪਾਰਕ ਇਹ ਆ। ਇਹਦੇ 'ਚ ਯੋਗਾ ਕਲਾਸ ਵੀ ਲੱਗਦੀ ਆ, ਹੋਰ ਵੀ ਐਕਟੀਵਿਟੀ ਹੁੰਦੀ ਆ। ਸਵੇਰੇ ਲੇਡੀਜ਼ ਜੈਂਟ ਸਾਰੇ ਆਉਂਦੇ ਆ। ਪਰ ਜਿਹੜੇ ਹਾਲਾਤ ਨਾਲ ਹੁਣ ਪਾਣੀ ਖੜ ਗਿਆ, ਇਹ 4 ਦਿਨ ਇਹਨੇ ਸੁੱਕਣਾ ਨਹੀਂ ਤੇ 4 ਦਿਨ ਇਹ ਸੁੱਕਣਾ ਨਹੀਂ ਤੇ ਉਸ ਤੋਂ ਬਾਅਦ ਇਹ ਕੀ ਨਾਮ ਮੁਸ਼ਕਲ ਹੋ ਜਾਣੀ ਆ ਲੋਕਾਂ ਨੂੰ, ਇੱਥੇ ਬੰਦ ਹੋ ਜਾਂਦਾ, ਦੁਖੀ ਹੋ ਜਾਂਦੇ ਲੋਕੀ।
ਚਾਰੋਂ ਪਾਸੇ ਹਰਿਆਲੀ ਨਜ਼ਰ ਆ ਰਹੀ ਹੈਗੀ ਹੈ। ਇਹ ਸਾਰਾ ਮੁਹੱਲੇ ਵਾਸੀ ਆਪ ਕਰਦੇ ਨੇ?
ਆ ਜੀ, ਹੁਣ ਆ ਥੋੜ੍ਹੇ ਚਿਰ ਪਹਿਲਾਂ ਅਸੀਂ ਕਟਿੰਗ ਸਾਰੀ ਪਹਿਲਾਂ ਆਪ ਕੀਤੀ। ਉਸ ਤੋਂ ਬਾਅਦ ਜਿਹੜੇ ਆਮ ਪਾਰਟੀ ਦੇ ਸਾਡੇ ਇੱਥੇ ਹੈਗੇ ਨੁਮਾਇੰਦੇ ਥੋੜ੍ਹੇ ਜਿਹੇ, ਉਹਨਾਂ ਨੇ ਦੇਖਿਆ ਵੀ ਇਹ ਆਪ ਥੋੜ੍ਹੀ ਆਪ ਹੀ ਕਰ ਰਹੇ ਆ, ਕੱਟ ਵੱਢ ਕਰ ਰਹੇ ਆ, ਤੇ ਉਹਨਾਂ ਨੇ ਉੱਤੋਂ ਕਹਿ ਕੇ ਸਿਫਾਰਿਸ਼ ਕਰਾ ਕੇ ਫਿਰ ਬੰਦੇ ਭੇਜੇ ਸੀ। ਉਹਨਾਂ ਨੇ ਘਾਹ ਘੂਹ ਵੱਢਿਆ, ਸਾਰਾ ਕੁਝ ਉਹਨਾਂ ਨੇ ਕੀਤਾ ਥੱਲੋਂ। ਉੱਪਰੋਂ ਅਸੀਂ ਆਹ ਟਾਹਣੀਆਂ ਟੂਣੀਆਂ ਜਿਹੜੀਆਂ ਵੱਡੇ ਵੱਡੇ ਝਾੜ ਸੀ, ਉਹ ਅਸੀਂ ਆਪ ਕੱਟੇ ਆ। ਥੋੜ੍ਹਾ ਬਹੁਤਾ ਉਹਨਾਂ ਨੇ ਵੀ ਗੁਲਾਈ 'ਚ ਕੀਤੇ ਆ। ਬਾਕੀ ਇਹ ਸਭ ਤੋਂ ਜ਼ਿਆਦਾ
ਵਧੀਆ ਗੱਲ ਹੈ ਕਿ ਸਰਕਾਰ ਹੁਣ ਤੁਹਾਡਾ ਏਰੀਆ ਦਾ ਕੰਮ ਕਰ ਰਹੀ ਹੈ, ਥੋੜਾ ਹੈਲਪ ਮਿਲ ਰਹੀ ਹੈ। ਹੁਣ ਫਿਊਚਰ ਵਿੱਚ ਕੀ ਭਾਲਦੇ ਹੋ ਕਿ ਇਹ ਨਿਕਾਸੀ ਜਿਹੜੀ ਹੋਣੀ ਚਾਹੀਦੀ ਹੈ?
ਹਾਂ, ਅਸੀਂ ਚਾਹੁੰਦੇ ਜੀ ਇਹ ਸਾਈਡ ਤੇ ਜਿਹੜਾ ਸੀਵਰੇਜ ਲਾਈਨ ਪੈ ਜਾਵੇ, ਉਹਦੇ ਕਰਕੇ ਪਾਣੀ ਆ ਜਿਹੜਾ ਇੱਥੇ ਖੜਾ ਹੋ ਰਿਹਾ ਵਾ, ਪਾਰਕ 'ਚ ਆ ਰਿਹਾ ਪਾਣੀ 'ਚ।
ਸਾਲਾਂ ਤੋਂ ਇਹ ਪਾਣੀ ਇੱਦਾਂ ਹੀ ਖੜਾ ਹੋ ਰਿਹਾ ਜਦੋਂ ਬਾਰਿਸ਼ ਆਉਂਦੀ ਹੈ, ਕਦੋਂ ਇਹ ਸਮੱਸਿਆ ਤੁਹਾਨੂੰ ਦੇਖਣ ਨੂੰ ਮਿਲਦੀ?
ਉਹ ਇਹਨੂੰ ਤੇ 10 ਕੁ ਸਾਲ ਤਾਂ ਹੋ ਹੀ ਗਈ ਸਾਨੂੰ ਦੇਖਦੇ, ਜਦ ਦਾ ਇਹ ਪਾਰਕ ਬਣਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਵਿੱਚ ਕੋਈ ਸੀਵਰੇਜ ਲਾਈਨ ਪਾਈ ਨਹੀਂ ਪਰਲੇ ਬਾਹਰਲੀ, ਉਹ ਬਾਹਰਲਾ ਪਾਣੀ ਸਿੱਧਾ ਅੰਦਰ ਹੀ ਆਉਂਦਾ ਵਾ ਪਾਰਕ ਦੇ ਵਿੱਚ।
ਅੱਛਾ, ਤੇ ਇਹ ਮਤਲਬ ਕਹਿਣ ਦਾ ਮਤਲਬ ਕਿ ਇਹ ਬਾਹਰ ਜੇ ਹੁਣ ਪਾਣੀ ਅਗਰ ਕੰਟੀਨਿਊ, ਅੱਜ ਤਾਂ ਚਲੋ 3-4 ਘੰਟੇ ਦੀ ਬਰਸਾਤ ਹੈ ਤਾਂ ਇਹ ਕੰਡੀਸ਼ਨ ਹੈ, ਅਗਰ ਇੱਕ ਦਿਨ ਬਰਸਾਤ ਚੱਲੇ ਜਾਂ ਕੋਈ ਜਿਹਨੂੰ ਆਪਾਂ ਝੜੀ ਵੀ ਕਹਿ ਲੈਂਦੇ ਆ, ਤੇ ਲੋਕਾਂ ਦੇ ਘਰਾਂ 'ਚ ਵੀ ਚਲਾ ਜਾਂਦਾ?
ਹਾਂਜੀ, ਪਾਣੀ ਪੂਰਾ ਲੋਕਾਂ ਦੇ ਅੰਦਰ ਤੱਕ ਚੱਲ ਜਾਂਦਾ। ਉਹਨਾਂ ਦੇ ਵਿਚਾਰਿਆਂ ਦੇ ਬੈੱਡ ਬੁੱਡ ਇਹ ਉਹ ਸਾਰੇ ਭਰੇ ਨੇ। ਉਹਨਾਂ ਨੇ ਦੇਖੋ ਨਾਕੇ ਵੀ ਲਾਏ ਹੋਏ ਆ ਪਾਣੀ ਰੋਕਣ ਵਾਸਤੇ। ਉਹ ਦੇਖੋ ਪਿੱਛੇ ਦੇਖਿਆ ਜਾ ਸਕਦਾ, ਉਹਨਾਂ ਨੇ ਨਾਕੇ ਵੀ ਲਾਏ ਹੋਏ ਸਾਰਿਆਂ ਨੇ ਆਪਣੇ। ਔਰ ਵਿਚਾਰੇ ਮੁਸ਼ਕਲ ਦੇ ਨਾਲ ਭੱਜ ਜਾਂਦੇ, ਕਿਉਂਕਿ ਕਮਰੇ ਵੀ ਦੋ ਆ ਫਲੈਟਾਂ ਦੇ ਵਿੱਚ, ਨਾ ਉਹ ਸਮਾਨ ਚੱਕ ਕੇ ਕਿਤੇ ਕੋਠੇ ਚੜ੍ਹਾ ਸਕਦੇ, ਨਾ ਕਿਸੇ ਕਰ ਸਕਦੇ। ਉਹਨਾਂ ਨੂੰ ਵਿਚਾਰਿਆਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਿਲ ਹੈ।
ਬਿਲਕੁਲ ਬਿਲਕੁਲ ਮੁਸ਼ਕਿਲ ਹੈਗੀ ਹੈ। ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਹੁਲ ਕੁਮਾਰ ਜੀ।
ਕਿੱਥੇ ਰਹਿਣ ਵਾਲੇ ਹੋ?
LIG flat ਦੇ ਵਿੱਚ ਹੀ।
ਇਹ ਇੱਕ ਸਮੱਸਿਆ ਕਿੱਦਾਂ ਦੇ ਜੋ ਇੱਦਾਂ ਆਂਦੀ, ਕਿੰਨੀ ਸਮੱਸਿਆ ਝੇਲਣੀ ਪੈਂਦੀ?
ਇਹਦਾ ਭਾਜੀ ਆਪਾਂ ਇਹੀ ਕਹਿ ਸਕਦੇ ਹਾਂ ਕਿ ਮਤਲਬ ਕਿ ਸੀਵਰੇਜ, ਮਤਲਬ ਕਿ ਨਾਲੀਆਂ ਪੁਆਇੰਟ ਬਣਾਏ ਜਾਣ ਤੇ ਬਰਸਾਤ ਦੇ ਆਉਣ ਵਿੱਚ ਮਤਲਬ ਕਿ ਜਿਹੜਾ ਪਾਣੀ ਖੜ ਜਾਂਦਾ, ਸਾਰੇ ਘਰਾਂ ਵਿੱਚ ਆ ਜਾਂਦਾ, ਬੱਚਿਆਂ ਨੂੰ ਬਹੁਤ ਔਖਾ ਹੁੰਦਾ, ਮੱਖੀ ਮੱਛਰ ਕਰਕੇ ਹੋ ਜਾਂਦਾ, ਜਿਸ ਕਰਕੇ ਪਾਣੀ ਦੀ ਸਮੈਲ ਬੜੀ, ਗੰਦਗੀ ਬੜੀ ਹੁੰਦੀ ਹੈ ਤੇ ਇਹਦੇ ਕਰਕੇ ਥੋੜ੍ਹਾ ਜਿਹਾ ਮਤਲਬ ਕਿ ਸੁਧਾਰ ਕੀਤਾ ਹੈ।
ਇਹਨੂੰ ਸੁੱਕਣ ਨੂੰ ਕਿੰਨੇ ਦਿਨ ਲੱਗ ਜਾਂਦੇ ਆ?
ਇਹਨਾਂ ਨੂੰ ਸੁੱਕਣ ਨੂੰ ਘੱਟੋ ਘੱਟ 20 ਆਪਣਾ 15-20 ਦਿਨ ਲੱਗ ਜਾਂਦੇ ਤਕਰੀਬਨ, ਮਤਲਬ ਕੀ ਆ, ਤੇ ਇਹਦਾ ਸੁਧਾਰ ਕੀਤਾ ਜਾਵੇ ਆ। ਹਾਂਜੀ।
ਅੱਛਾ, ਅਗਰ ਇਹ ਹੁਣ ਇਸ ਟਾਈਮ ਆਕਾਰ ਸਵਿਮਿੰਗ ਪੂਲ ਦਾ ਲੈ ਚੁੱਕਾ, ਪਾਰਕ ਘੱਟ ਨਜ਼ਰ ਆਇਆ, ਸਵਿਮਿੰਗ ਪੂਲ ਜ਼ਿਆਦਾ ਬਣਿਆ।
ਹਾਂਜੀ, ਇਹੀ ਹੈ ਵੀ ਸਾਨੂੰ ਇਹ ਡਰ ਹੈ, ਸਵਿਮਿੰਗ ਪੂਲ ਤਾਂ ਚਲੋ ਬਣਿਆ ਬਣਿਆ, ਕਹਿੰਦੇ ਸਾਨੂੰ ਇਹ ਬੱਚੇ ਕਈ ਵਾਰੀ, ਹੁਣੇ ਥੋੜ੍ਹੀ ਦੇਰ ਤੱਕ ਦੇਖਿਓ, ਬੱਚਿਆਂ ਨੇ ਇੱਥੇ ਆ ਕੇ ਤੈਰਨ ਲੱਗ ਜਾਣਾ, ਖੇਲਣ ਲੱਗ ਜਾਣਾ। ਸਾਨੂੰ ਇਹ ਹੁੰਦਾ ਕੋਈ ਸੱਪ ਬਿੱਛੂ ਉਹਨਾਂ ਨੂੰ ਨਾ ਲੜ ਜੇ, ਕਿਉਂਕਿ ਹੋਰ ਬੱਚੇ ਦੇ ਖੇਡਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਕੁਝ ਹੋਰ ਨੁਕਸਾਨ ਪਹੁੰਚਿਆ ਜਾਵੇ, ਕਿਉਂਕਿ ਬਾਹਰ ਦੇਖੋ ਕੂੜਾ ਬਹੁਤ ਆਉਂਦਾ, ਨਾਲ ਸਾਰਾ ਕੁਝ ਆ ਜਾਂਦਾ, ਜਾਨਵਰ ਵੀ ਨਿੱਕੇ ਨਿੱਕੇ, ਹੁਣ ਕੀੜੀ ਜੰਤੂ ਹੈ, ਪਤਾ ਨਹੀਂ ਕਿਹੜਾ ਲੜ ਜੇ ਕਿਸੇ ਨੂੰ, ਕਿਸੇ ਦਾ ਬੱਚਾ ਕਿਸੇ ਨੂੰ ਕੁਝ ਹੋ ਨਾ ਜਾਵੇ।
ਨੁਕਸਾਨ ਹੈ ਬਸ।
ਸੋ ਦੋਸਤੋ, ਦੇਖਿਆ ਕਿਸ ਪ੍ਰਕਾਰ ਦੇ ਨਾਲ ਇਲਾਕਾ ਵਾਸੀਆਂ ਨੇ ਦੱਸਿਆ ਕਿ ਜਿਹੜੀ ਸਮੱਸਿਆ ਉਹਨਾਂ ਨੂੰ ਆਮ ਰੁਝਾਨ ਤੇ ਦੇਖਣ ਨੂੰ ਮਿਲਦੀ ਹੈ। ਪਾਰਕ ਅਗਰ ਦੇਖੀਏ ਤਾਂ ਕਿਹਾ ਇਹਨਾਂ ਨੇ ਦੱਸਿਆ ਕਿ ਬਹੁਤ ਮੇਨ ਪਾਰਕ ਮੰਨਿਆ ਜਾਂਦਾ ਇਸ ਏਰੀਆ ਦਾ। ਤਿੰਨ ਚਾਰ ਏਰੀਏ ਇਹਨੂੰ ਲੱਗਦੇ, ਜਿਸ ਨੂੰ ਇਸ ਏਰੀਏ 'ਚ ਸਾਫ਼ ਤੌਰ ਤੇ ਲੋਕ ਕਹਿੰਦੇ ਨੇ ਸੀਐਮ ਸਾਹਿਬ ਦੀ ਯੋਗਸ਼ਾਲਾ ਵੀ ਲੱਗਦੀ ਹੈ। ਮਹਿਲਾਵਾਂ ਇੱਥੇ ਬਹੁਤ ਐਕਟਿਵ ਹੈਗੀਆਂ ਇਸ ਏਰੀਆ ਦੀਆਂ ਔਰ ਉਸ ਦੇ ਨਾਲ ਨਾਲ ਬੱਚੇ ਸ਼ਾਮ ਨੂੰ ਸਕੂਲ ਤੋਂ ਜਦੋਂ ਆ ਜਾਂਦੇ ਨੇ, ਇੱਥੇ ਐਕਟੀਵਿਟੀਜ਼ ਚੱਲਦੀਆਂ, ਝੂਲੇ ਯੂਜ਼ ਕੀਤੇ ਜਾਂਦੇ ਨੇ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਰਕ ਬਿਲਕੁਲ ਪਾਣੀ ਦੇ ਨਾਲ ਭਰਿਆ ਪਿਆ, ਇੱਕ ਤਲਾਬ ਤੁਸੀਂ ਕਹਿ ਸਕਦੇ ਹੋ, ਇੱਕ ਵੱਡਾ ਸਵਿਮਿੰਗ ਪੂਲ ਜਿਹੜਾ ਵਾ ਸਾਫ਼ ਤੌਰ ਤੇ ਇੱਥੇ ਦੇਖਣ ਨੂੰ ਮਿਲ ਰਿਹਾ। ਕੁਝ ਸਮੇਂ ਪਹਿਲਾਂ ਵੀ ਜਿਹੜਾ Ludhiana Live ਨੇ ਇਸੀ ਜਗ੍ਹਾ ਤੇ ਇੱਕ ਵਾਰੀ ਖਬਰ ਲਗਾਈ ਸੀਗੀ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਥੋੜਾ ਹਰਕਤ ਵਿੱਚ ਆਇਆ ਤੇ ਇਹਦੀ ਸਾਫ਼ ਸਫਾਈ, ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਸਾਫ਼ ਸਫਾਈ ਕੀਤੀ ਗਈ ਹੈ ਇਸ ਦੀ ਔਰ ਉਸ ਦੇ ਨਾਲ ਨਾਲ ਕੁਝ ਪਲਾਂਟਸ ਨੂੰ ਗੋਲ ਆਕਾਰ ਦਿੱਤਾ ਗਿਆ, ਤਾਂ ਦੇਖਣ ਨੂੰ ਇਹ ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਜਿਹੜੇ ਇੱਥੇ ਫਲਾਵਰ ਸਾਡੇ ਲੱਗੇ ਹੋਏ ਨੇ, ਕਿੰਨੇ ਸੋਹਣੇ ਲੱਗ ਰਹੇ ਆ, ਹਰਾ ਭਰਾ ਪਾਰਕ ਲੱਗ ਰਿਹਾ। ਔਰ ਪ੍ਰਸ਼ਾਸਨ ਵੱਲੋਂ ਵੀ ਇੱਥੇ ਪਿੱਛੇ ਪਲਾਂਟੇਸ਼ਨ ਕੀਤੀ ਗਈ ਸੀ ਬਹੁਤ ਸੋਹਣੀ, ਅੰਬਾਂ ਦੇ ਪੇੜ ਵਗੈਰਾ ਇੱਥੇ ਲਗਾਏ ਗਏ ਸੀ। ਉਹ ਥੋੜੇ ਮੈਨੂੰ ਵੀ ਲਾਸਟ ਟਾਈਮ ਆਇਆ ਸੀ, ਉਹ ਦੇਖਿਆ ਤੇ ਉਹ ਵੀ ਥੋੜੇ ਵੱਡੇ ਹੋਏ ਨਜ਼ਰ ਆ ਰਹੇ ਨੇ ਅੱਜ। ਕਿੱਥੇ ਰਹਿੰਦੇ ਹੋ?
ਇੱਧਰ ਵਿਸ਼ਵਕਰਮਾ ਨਗਰ।
ਐਸੀ ਏਰੀਆ 'ਚ ਰਹਿੰਦੇ ਹੋ?
ਹਾਂਜੀ।
ਤੇ ਕਿੰਨੀ ਸਮੱਸਿਆ ਆਈ ਅੱਜ ਪਾਰਕ ਭਰਿਆ ਪਾਣੀ ਦਾ?
ਮਤਲਬ ਖੇਲਣ ਨੂੰ ਬਹੁਤ ਮੁਸ਼ਕਿਲ ਹੋ ਰਹੀ ਹੈ, 4 ਦਿਨ ਪਾਣੀ ਨਹੀਂ ਸੁੱਕਦਾ ਤੇ ਆਪਾਂ ਹੁਣ ਖੇਲੀਏ ਕਿੱਧਰ? ਸਾਰਾ ਪਾਣੀ ਭਰਿਆ ਹੋਇਆ ਪਾਰਕ ਵਿੱਚ।
ਕੀ ਸਮੱਸਿਆ ਆ ਰਹੀ ਹੈ ਪਾਰਕ?
ਪਾਰਕ 'ਚ ਪਾਣੀ ਬਹੁਤ ਹੈ, ਕੀੜੇ ਮਕੌੜੇ ਲੜ ਜਾਂਦੇ ਆ। ਕਈ ਲੋਕਾਂ ਨੂੰ ਕੀੜੇ ਐਲਰਜੀ ਹੁੰਦੀ ਹੈ, ਉਹ ਆ ਨਹੀਂ ਪਾਉਂਦੇ ਪਾਰਕ 'ਚ। ਬਹੁਤ ਦਿੱਕਤ ਹੈ। ਇੱਕ ਸੰਡੇ ਹੁੰਦਾ, ਉਹਦੇ ਵੀ ਪਾਣੀ ਭਰਿਆ ਹੋਇਆ, ਖੇਲ ਨਹੀਂ ਪਾਉਂਦੇ ਅਸੀਂ।
ਕੈਮਰਾ ਪਰਸਨ ਤਰਬੇ ਦੇ ਨਾਲ ਹਰਦੀਪ ਦੂਆ ਨੇ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।